ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਟਰੈਲੀ ਚੋਰ ਦੇ ਮਸਲੇ ਨੂੰ ਹਾਲੇ ਨਾਭੇ ਦੇ ਵਿੱਚ ਠੰਡਾ ਨਹੀਂ ਹੋਇਆ ਸੀ, ਪਰ ਇੱਕ ਮਸਲਾ ਹੋਰ ਨਵਾਂ ਉੱਠ ਖੜ੍ਹਾ ਸ਼ੁਰੂ ਹੋ ਚੁੱਕਿਆ ਹੈ ਦੁਬਾਰੋਂ, ਕਿਉਂਕਿ ਟਰੈਲੀ ਚੋਰਾਂ ਦੇ ਮਸਲੇ ਨੂੰ ਲੈ ਕੇ ਨਾਭੇ ਦੇ ਵਿੱਚ ਪਹਿਲਾਂ ਹੀ ਬਖਾਂਦ ਚੱਲ ਰਿਹਾ ਸੀ, ਪਰ ਇੱਕ ਨਵਾਂ ਮੋੜ ਉਸ ਸਮੇਂ ਮਿਲਦਾ ਮਿਲਿਆ ਜਦੋਂ ਬੀਤੀ ਸਮੇਂ ਦੌਰਾਨ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਹੋਈਆਂ ਟਰੈਲੀ ਚੋਰੀਆਂ ਹੋ ਗਈਆਂ ਸਨ, ਜਿਨ੍ਹਾਂ ਨੂੰ ਮਸਲੇ ਨੂੰ ਲੈ ਕੇ ਨਾਭਾ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਸੁਰਜੀਤ ਚਾਵਲਾ ਦੀ ਪਤੀ ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਵੱਲੋਂ ਪਹਿਲਾਂ ਵੀ ਦਰਜ ਕਰਵਾਇਆ ਗਿਆ ਸੀ। ਹੁਣ ਇਹਦੀ ਜਾਂਚ ਸੀਆਈਏ ਸਟਾਫ ਪਟਿਆਲਾ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ। ਕਿਸਾਨਾਂ ਵੱਲੋਂ ਆਰੋਪ ਲਗਾਏ ਗਏ ਕਿ ਕੁਝ ਟਰੈਲੀ ਦੇ ਪਾਰਟਸ ਨਾਭਾ ਨਗਰ ਕੌਂਸਲ ਦੇ ਕਾਰ ਸਾਧਕ ਕੋਠੀ ਦੇ ਅੰਦਰ ਦੱਬੇ ਹੋਏ ਹਨ। ਪੁਲਿਸ ਵੱਲੋਂ ਜਦੋਂ ਜੇਸੀਬੀ ਮਸ਼ੀਨ ਨਾਲ ਖੁਦਵਾਈ ਕੀਤੀ ਗਈ ਤਾਂ ਉਸ ਸਮੇਂ ਬੜੀ ਹੈਰਾਨਗੀ ਨਜ਼ਰ ਆਈ ਜਦੋਂ ਪਾਰਟਸਾਂ ਨੂੰ ਉੱਥੋਂ ਬਰਾਮਦ ਕੀਤਾ ਗਿਆ। ਪੁਲਿਸ ਨੇ ਵੀ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਇਸ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਕਿਸਾਨਾਂ ਨੇ ਕਾਰ ਸਾਧਕ ਦੀ ਕੋਠੀ ਸਰਕਾਰੀ ਅਦਾਰੇ ਵਿੱਚ ਜਦੋਂ ਚੋਰੀ ਦਾ ਸਮਾਨ ਮਿਲਣ ਲੱਗਿਆ ਜਾਵੇ ਤਾਂ ਇਸ ਦਾ ਕੀ ਕਹੋਗੇ? ਜਦੋਂ ਖੇਤ ਹੀ ਬਾੜ ਨੂੰ ਖਾਣ ਲੱਗ ਜਾਵੇ ਤਾਂ ਉਸ ਤੋਂ ਬਾਅਦ ਕੀ ਬਚੇਗਾ? ਜਦੋਂ ਅਫਸਰਾਂ ਦੀਆਂ ਕੋਠੀਆਂ ਵਿੱਚ ਚੋਰਾਂ ਦਾ ਸਮਾਨ ਮਿਲਣ ਲੱਗ ਜਾਵੇ ਤਾਂ ਇਸ ਤੋਂ ਬੜਿਆ ਸਵਾਲ ਪੈਦਾ ਹੁੰਦਾ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉੱਥੇ ਕਾਰ ਸਾਧਕ ਅਫਸਰ ਦੀ ਕੋਠੀ ਦੀ ਚੈਕਿੰਗ ਕੀਤੀਆਂ ਜਾ ਰਹੀਆਂ ਹਨ, ਜਿੱਥੇ ਸਵਾਲੀਆ ਨਿਸ਼ਾਨ ਪੈਦਾ ਹੁੰਦੇ ਨਜ਼ਰ ਆ ਰਹੇ ਹਨ। ਇਸ ਨੂੰ ਲੈ ਕੇ ਸ਼ੰਭੂ ਤੋਂ ਹੋਈਆਂ ਟਰੈਲੀਆਂ ਚੋਰੀ ਦੇ ਮਸਲੇ ਨੂੰ ਲੈ ਕੇ ਜਿਹੜਾ ਦਿਨੋਂ ਦਿਨ ਹੋਰ ਮਸਲਾ ਭਖਦਾ ਨਜ਼ਰ ਆ ਰਿਹਾ ਹੈ। ਦੇਖਦੇ ਹਾਂ, ਹਾਲੇ ਤਾਂ ਟ੍ਰੇਲਰ ਹੋਇਆ ਤਾਂ ਹੋਰ ਵੀ ਹਾਲੇ ਸਮਾਨ ਨਿਕਲਦਾ ਨਜ਼ਰ ਆ ਸਕਦਾ, ਕਿਉਂਕਿ ਹਾਲੇ ਤਾਂ ਤਸਵੀਰਾਂ ਸ਼ੰਭੂ ਦੇ ਦਿਖਾ ਰਹੇ ਹਾਂ ਤੁਹਾਨੂੰ। ਜੇਸੀਬੀ ਮਸ਼ੀਨ ਕਾਰਜ ਸਾਧਕ ਅਫਸਰ ਦੇ ਘਰ ਪਹੁੰਚਦੀ ਹੈ, ਜਿੱਥੇ ਕਿ ਉਸ ਨੂੰ ਪੱਟ ਕੇ ਖੁਦਾਈ ਦੇ ਵਿੱਚੋਂ ਕੁਝ ਸਮਾਨ ਪਾਰਟਸ ਵਗੈਰਾ ਮਿਲਦੇ ਹਨ। ਇਹ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ ਵੀ ਸਰਕਾਰੀ ਕੋਠੀ ਦੇ ਵਿੱਚ ਇਹ ਸਮਾਨ ਕਿਵੇਂ ਦੱਬਿਆ ਗਿਆ, ਕਿਵੇਂ ਪਹੁੰਚਿਆ। ਇਹ ਕੋਈ ਮਾੜਾ ਮੋਟਾ ਮਸਲਾ ਨਹੀਂ ਇਹ। ਜੇਕਰ ਗੱਲ ਕਰੀਏ ਤੇ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿੱਥੇ ਟੋਏ ਦੇ ਨੀਚੇ ਦੱਬਿਆ ਗਿਆ ਸਮਾਨ ਹੈ, ਉਹ ਕੋਈ ਸਮਾਨ ਇੱਕੋ ਦਿਨ 'ਚ ਜਾਂ ਮਾੜਾ ਮੋਟਾ ਨਹੀਂ ਦੱਬਿਆ ਗਿਆ। ਇੰਨੀ ਡੂੰਘਾਈ ਨਾਲ ਜਿਵੇਂ ਮਸ਼ੀਨ ਪੱਟਦੀ ਹੈ ਤੇ ਉੱਪਰ ਪਿਆ ਕਬਾੜ ਦਿਖਾਏ ਗਏ ਹਨ, ਸਬੂਤ ਮਿਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਫਿਲਮੀ ਸਟਾਈਲ ਦੀ ਤਰ੍ਹਾਂ ਕਹੀਏ ਤਾਂ ਗੱਲ ਹੁੰਦੀ ਨਜ਼ਰ ਆ ਰਹੀ ਹੈ, ਜਿਵੇਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਵੀ ਬੱਸ ਨੂੰ ਟੋਏ ਦੇ ਵਿੱਚ ਭੇਜਿਆ ਜਾਂਦਾ ਹੈ, ਉਸ ਵਿੱਚ ਦੱਬਿਆ ਜਾਂਦਾ ਹੈ ਤੇ ਉਸ ਨੂੰ ਸਵਾਲ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਆਗੂ ਦੇਖੋ ਖੜ੍ਹੇ ਨਜ਼ਰ ਆ ਰਹੇ ਹਨ। ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਗਿਆ ਹੈ ਕਿ ਜਦੋਂ ਸਰਕਾਰ ਹੀ ਇਹਨਾਂ ਚੋਰਾਂ ਨਾਲ ਮਿਲ ਗਈ ਹੋਵੇ ਤਾਂ ਫਿਰ ਕੀ ਬਣ ਸਕਦਾ ਹੈ। ਇਸ ਨੂੰ ਲੈ ਕੇ ਜਿੱਥੇ ਕਿਸਾਨ ਯੂਨੀਅਨਾਂ ਤੇ ਜ਼ਰੂਰ ਲੋਕਾਂ ਵੱਲੋਂ ਤੰਜ ਕੱਸੇ ਜਾ ਰਹੇ ਸਨ, ਪਰ ਹੁਣ ਇਹ ਸਵਾਲੀਆ ਨਿਸ਼ਾਨ ਪੈਦਾ ਹੋ ਗਿਆ ਹੈ ਕਿ ਇੱਕ ਸਰਕਾਰੀ ਮੁਲਾਜ਼ਮ ਦੀ ਕੋਠੀ ਵਿੱਚੋਂ ਇੰਨਾ ਸਪਾਟ ਸਮਾਨ ਮਿਲਣਾ। ਦੇਖ ਸਕਦੇ ਹੋ, ਜੇਸੀਬੀ ਮਸ਼ੀਨ ਰਾਹੀਂ ਕੱਢੀਆਂ ਜਾ ਰਹੀਆਂ ਹਨ ਸਮਾਨ ਜੋ ਲੁਕੋਇਆ ਗਿਆ ਸੀਗਾ। ਉਸ ਨੂੰ ਲੈ ਕੇ ਸਵਾਲੀਆ ਨਿਸ਼ਾਨ ਪੈਦਾ ਹੋ ਗਏ ਹਨ ਕਿ ਕਾਰਜ ਸਾਧਕ ਅਫਸਰ ਤੇ ਕਾਰਵਾਈ ਹੋਵੇਗੀ ਜਾਂ ਜਿਹਨਾਂ ਨੇ ਚੋਰੀ ਕਰਕੇ ਸਮਾਨ ਇੱਥੇ ਲਿਆ ਕੇ ਦੱਬਿਆ, ਕੀ ਉਹਨਾਂ ਤੇ ਕਾਰਵਾਈ ਹੋਵੇਗੀ? ਇਹ ਸਵਾਲੀਆ ਨਿਸ਼ਾਨ ਪੈਦਾ ਹੁੰਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਮਾਨ ਜਿਹੜਾ ਲਗਾਤਾਰ ਨਿਕਲਦਾ ਜਾ ਰਿਹਾ ਜ਼ਮੀਨ ਦੇ ਹੇਠੋਂ, ਤਕਰੀਬਨ 4 ਫੁੱਟ ਨੇੜੇ ਜਿਹੜੀ ਸਮਾਨ ਆ ਬਰਾਮਦ ਹੋ ਰਿਹਾ। ਬਹੁਤ ਸਾਰੇ
ਸਾਰਾ ਕੁਝ ਨਿਕਲੂ ਬਾਈ, ਬਹੁਤ ਕੁਝ ਆ, ਬਹੁਤ ਕੁਝ ਆ। ਇਹ ਸਾਰਾ ਭਰਿਆ ਪਿਆ ਸਮਾਨ ਨਾਲ। ਬਹੁਤ ਵੱਡੇ ਪੱਧਰ ਤੇ ਸਮਾਨ ਆ ਉਰੇ ਜਿਹੜਾ ਦਫਨ ਕੀਤਾ ਹੋਇਆ ਇਹਨਾਂ ਨੇ। ਇਹ ਸਰਕਾਰ, ਇਹ ਕਿਸੇ
ਅਧਿਕਾਰੀ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹ ਲਿਖਤੀ ਤੌਰ ਤੇ ਸਮਾਨ ਬਰਾਮਦ ਹੋ ਰਿਹਾ, ਇਸ ਦੀ ਬਰਾਮਦਗੀ ਹੋਣੀ ਹੈ, ਪ੍ਰਸ਼ਾਸਨ ਨੇ ਮੋਹਰ ਲਗਾਉਣੀ ਹੈ ਵੀ ਕੀ ਕੀ ਬਰਾਮਦ ਕਰਨਾ।
ਤੁਸੀਂ ਵਿੱਚ ਤੂੜੀ ਵਾਲੀ ਟਰਾਲੀ ਮਸ਼ੀਨ ਦਾ ਮੂੰਹ ਪੈਂਦਾ, ਉਹ ਬਿਲਕੁਲ ਉਹ ਸਾਡੀ ਜਿਹੜੀ ਪੱਤੀਆਂ ਹੈਗੀਆਂ ਨੇ।
ਪਹਿਲਾਂ ਵੀ ਸਾਫ ਆ ਗਿਆ। ਚਾਰ ਪੱਤੀਆਂ ਵੀ ਸਰ ਜੂਗਾ। ਸਰ ਗਿਆ ਬਸ।
ਆਪਣੇ ਮੋਰਚੇ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਖਦੇੜੇ ਗਏ ਹੈ, ਸਰਕਾਰ ਦੇ ਜ਼ਬਰ ਦੇ ਨਾਲ ਉਠਾਏ ਗਏ ਹੈ। ਉਹਨਾਂ ਦੇ ਵਿੱਚ ਕੁਝ ਅਜਿਹੇ ਗੁੰਡੇ ਅਨਸਰ ਲੋਕ
ਬਿਮਾਰੀ ਦੇ ਨਾਲ ਮੌਤ ਹੋ ਗਈ।
ਦੇਖੋ, ਨਗਰ ਕੌਂਸਲ ਦਾ ਦਫ਼ਤਰ ਤੇ ਈਓ ਸਾਹਿਬ ਦੀ ਕੋਠੀ ਹੈ ਇਹ, ਨਾਭਾ ਦੇ। ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ, ਲਿਫਟ ਵਾਲੇ ਪੰਪ ਤੇ ਉਹਨਾਂ ਦੇ ਪਾਈਪ ਡਈਆਂ ਡੂਈਆਂ ਬਰਾਮਦ ਹੋਈਆਂ ਨੇ। ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਉਰੇ ਹੋ ਸਕਦਾ, ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸੁਜਾਤਾ ਚਾਵਲਾ, ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਸੀ ਉਹ ਵੱਢ ਵੁੱਢ ਕੇ ਵੇਚ ਵੂਚ ਤੇ ਕਿਤੇ ਉਰਾਂ ਪਰਾਂ ਕਰ ਕੀਤੇ ਆ, ਤਾਂ ਜਿਹੜਾ ਸਮਾਨ ਬਚਦਾ ਸੀ, ਜਿਵੇਂ ਆ ਐਂਗਲ ਮਿਲੇ ਆ ਟਰਾਲੀਆਂ ਦੇ ਵਿੱਢ ਵਾਲੇ, ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ, ਵਿੱਢ ਹੋ ਗਏ, ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਮਤਲਬ ਗੈਸ ਸਿਲੰਡਰ ਐਰਾ ਵਗੈਰਾ, ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ, ਜਾਣੀ ਉਹ ਉਰੇ ਰਾਤ ਨੂੰ ਦੱਬਿਆ ਗਿਆ। ਸਾਡੀ ਇਹ ਸ਼ੱਕ ਤੀ, ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ ਹੈ, ਕਿ ਇੱਕ ਸਰਕਾਰੀ ਅਦਾਰੇ ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ, ਇਹ ਇੱਥੋਂ ਦੇ ਜ਼ਿੰਮੇਵਾਰ ਸੁਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ, ਤਾਂ ਫਿਰ ਅਸੀਂ ਆਸ ਕੀਹਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ, ਐਮਸੀ ਚੁਣਦੇ ਨੇ, ਪ੍ਰਧਾਨ ਚੁਣਦੇ ਨੇ, ਕਿ ਸ਼ਹਿਰ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ, ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ। ਪਰ ਜੇ ਇਹੋ ਜਿਹੇ ਚੋਰ ਗੁੰਡੇ ਅਨਸਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਹਤਬਰ ਬਣਾ ਤੇ, ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਹੇ, ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ, ਤਾਂ ਸਾਨੂੰ ਆਸ ਕੀ ਹੋ ਸਕਦਾ? ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ, ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਹੈ। ਸਾਡੀਆਂ ਲਗਭਗ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ, ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਇਹਦੀ ਵਰਕਸ਼ਾਪ ਦੇ ਵਿੱਚੋਂ, ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ, ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਾਰਸ ਛੱਡੀ ਜਾਂਦੀ ਹੈ। ਹਲੇ ਹੋਰ ਟਰਾਲੀਆਂ ਵੀ ਸਾਨੂੰ ਆਸ ਹੈ ਕਿ ਨਾਭੇ ਦੇ ਵਿੱਚ ਕਿਤੇ ਉਰਾਂ ਪਰਾਂ ਕੀਤੀਆਂ ਹੋਈਆਂ।
ਖੁਦਾਈ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜੀ?
ਤੇ ਖੁਦਾਈ ਚੱਲ ਰਹੀ ਆ, ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਬਿੱਡ ਆ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਏ ਆ, ਹਲੇ ਚੱਲ ਰਹੀ ਆ। ਉਹਦੇ ਵਿੱਚੋਂ ਹੋਰ ਕੀ ਨਿਕਲਦਾ, ਸਾਨੂੰ ਸ਼ੱਕ ਹੈ ਟਰਾਲੀਆਂ ਦੇ ਡਾਲੇ ਵੀ ਹੋ ਸਕਦੇ ਆ, ਲਿਫਟ ਪੰਪ ਵੀ ਹੋ ਸਕਦੇ ਆ, ਕੋਈ ਗੈਸ ਸਿਲੰਡਰ ਵੀ ਨਿਕਲ ਸਕਦੇ ਆ, ਕੋਈ ਏਸੀ ਵਗੈਰਾ ਵੀ ਨਿਕਲ ਸਕਦੇ ਆ। ਸਾਡਾ ਸਮਾਨ ਮਨ ਕਰੇ, ਸਾਨੂੰ ਤਾਂ ਇਹ ਸ਼ੱਕ ਹੈ ਕਿ ਆਟਾ ਤੇ ਚਾਹ ਪੱਤੀ ਵੀ ਸਾਡੀ ਦੱਬਤੀ ਹੋਵੇ ਇਹਨਾਂ ਲੋਕਾਂ ਨੇ ਉਰੇ। ਮਤਲਬ ਮੰਗ ਸਾਡੀ ਇਹੀ ਆ ਕਿ ਜਿਹੜਾ ਜ਼ਿੰਮੇਵਾਰ ਇਨਸਾਨ ਇੱਕ ਨਾਭੇ ਦਾ ਬਣਿਆ ਸ਼ਹਿਰ ਦਾ, ਉਹਨੇ ਵੱਡੀ ਚੋਰੀ ਕੀਤੀ ਆ, ਕਿਸਾਨ ਲੁੱਟੇ ਆ, ਉਹ ਤੇ ਪਹਿਲਾਂ ਪਰਚਾ ਹੋਇਆ, ਸਖਤ ਕਾਰਵਾਈ ਹੋ ਕੇ ਉਹਨੂੰ ਸਖਤ ਸਜ਼ਾਵਾਂ ਦਿੱਤੀਆਂ, ਜੇਲ੍ਹ 'ਚ ਸੁੱਟਿਆ ਜਾਵੇ ਤੇ ਜਿਹੜਾ ਸਮਾਨ ਸਾਡਾ ਹੋਰ ਗਾਇਬ ਆ ਉਹ ਤੋਂ ਬਰਾਮਦ ਕਰਾਇਆ ਜਾਵੇ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਅਸੀਂ ਵੱਡੇ ਪੱਧਰ ਤੇ ਆਪਦਾ ਜਥੇਬੰਦੀ ਵੱਲੋਂ, ਮੋਰਚੇ ਵੱਲੋਂ ਫੈਸਲਾ ਕਰਕੇ ਸਖਤ ਸੰਘਰਸ਼ ਕਰਾਂਗੇ।
ਇਹ ਭਰਾਵੋ ਨਗਰ ਕੌਂਸਲ ਦੇ ਈਓ ਦੀ ਕੋਠੀ, ਕੌਣ ਬਹਿੰਦਾ ਕੌਣ ਨਹੀਂ ਬਹਿੰਦਾ ਔਰ ਉਹ ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਤਾਂ ਇਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਪਹਿਲੀ ਵਾਰੀ ਆਏ ਹਾਂ। ਉਰੋਂ ਦੀ ਲੰਘ ਜਾਂਦੇ ਸੀ, ਸਾਨੂੰ ਪਤਾ ਨਹੀਂ ਸੀ ਉਰੇ ਨਗਰ ਕੌਂਸਲ ਦਫ਼ਤਰ ਆ। ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੱਪੂ ਕਹਿੰਦਾ ਰਿਹਾ ਮੈਂ ਟਾਇਰ ਲੈ ਕੇ ਆਇਆ ਕਬਾੜੀਆਂ ਤੋਂ, ਪਰ ਆਹ ਉਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਨਿਕਲ ਰਿਹਾ। ਕਿਹਨੇ ਦੱਬਿਆ, ਕਿਵੇਂ ਦੱਬਿਆ, ਇਹ ਇਨਵੈਸਟੀਗੇਸ਼ਨ ਆ ਜਿਹੜੀ ਉਹ ਸਰਕਾਰਾਂ ਕਰਨ, ਕਿਉਂਕਿ ਇਹ ਸਮਾਨ ਆ ਜਿਹੜਾ ਸਰਕਾਰਾਂ ਨੇ ਕਢਾਉਣਾ ਸੀ, ਜਿਹੜਾ ਅਸੀਂ ਭਰਾਵੋ ਅੱਜ ਸੜਕਾਂ ਤੇ ਬਹਿ ਕੇ, ਦਿਨ ਰਾਤ ਬਹਿ ਕੇ, ਪਾਲਿਆਂ ਦੇ ਵਿੱਚ, ਸਰਦੀਆਂ ਦੇ ਵਿੱਚ ਸੜਕ ਤੇ ਪੈਣਾ, ਭਿਖਾਰੀਆਂ ਵਾਲਾ ਕੰਮ ਅਸੀਂ ਕਰਕੇ ਆਹ ਸਮਾਨ ਕਢਵਾਇਆ। ਇਹ ਪ੍ਰਸ਼ਾਸਨ ਦੀ ਔਰ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਜਿਵੇਂ ਬਾੜੇ ਖੇਤ ਨੂੰ ਖਾਣ ਲੱਗ ਜੇ, ਜਿਹੜੀ ਅਸੀਂ ਬਾੜ ਬਣਾਈ ਤੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ, ਆਹ ਦੇਖੋ ਬਾੜ ਖੇਤ ਨੂੰ ਖਾਣ ਵਾਲੀ ਗੱਲ ਆ।
ਕੀ ਕੁਝ ਬਰਾਮਦ ਹੋਇਆ?
ਇਹ ਜਿਹੜੀਆਂ ਸਾਡੀਆਂ ਟਰਾਲੀਆਂ ਤੀਆਂ ਜੀ, ਉਹਨਾਂ ਦੀ ਜਾਲੀ ਬਣਾਈ ਹੁੰਦੀ ਆ, ਬਿੱਡ ਬਣਾਇਆ ਹੁੰਦਾ ਜਿਹਦੇ ਵਿੱਚ ਤੂੜੀ ਪੈਂਦੀ ਆ, ਉਹ ਸਮਾਨ ਆ ਸਾਡੀਆਂ ਉਹੀ ਟਰਾਲੀਆਂ ਦਾ, ਜਿਹੜੀਆਂ ਟਰਾਲੀਆਂ ਪੱਪੂ ਦੀ ਵਰਕਸ਼ਾਪ ਚੋਂ ਬਰਾਮਦ ਹੋਈਆਂ ਸੀ, ਉਹਨਾਂ ਦਾ ਸਮਾਨ ਆ। ਹਜੇ ਸ਼ੁਰੂ ਆ, ਜੇਸੀਬੀ ਚੱਲ ਰਹੀ ਆ।
ਈਓ ਲਈ ਰੈਜ਼ੀਡੈਂਸ ਬਣਿਆ ਹੋਇਆ ਜੀ ਇਹ।
ਅੱਛਾ, ਇਹ ਜਿਹੜਾ ਹੁਣ ਸਮਾਨ ਨਿਕਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ? ਜੋ ਕਿਸਾਨ ਯੂਨੀਅਨ ਨੇ ਕਿਹਾ ਸੀ ਕਾਫੀ ਸਮਾਨ ਨਿਕਲ ਰਿਹਾ ਹੈਗਾ ਟਰਾਲੀਆਂ ਦਾ, ਜੋ ਪਾਰਟਸ ਨੇ।
ਹਾਂਜੀ, ਹੈ ਤਾਂ ਸਹੀ ਨੇ ਪਾਰਟ ਜੀ, ਟਰਾਲੀਆਂ ਦੇ ਪਾਰਟਸ ਨੇ।
ਹਾਂਜੀ।
ਹਾਂਜੀ।
ਇਹ ਕੀ ਲੱਗਦਾ ਕਿਹਨੇ ਦੱਬਿਆ? ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਠੀ ਦਾ।
ਨਹੀਂ ਸਰ, ਮੈਂ ਤਾਂ ਉਰੇ ਕਦੇ ਵੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ। ਮੈਂ ਤਾਂ ਕਿਤੇ ਇੱਕਾ ਦੁੱਕਾ ਟਾਈਮ ਆਇਆ ਹੋਊਗਾ, ਮੈਂ ਕਦੇ ਉਰੇ ਰਿਹਾ ਨਹੀਂ। ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ ਜੀ। ਹਾਂਜੀ।
ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ? ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇੰਨਾ?
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ ਜੀ।
ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ। ਆਮ ਤੌਰ ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ। ਹਾਂਜੀ, ਹਾਂਜੀ।
ਨਹੀਂ, ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ ਉਰੇ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮੁਤਾਬਕ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਆਟਾ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ।
ਹਾਂਜੀ।
ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਉਹਦਾ ਤਾਂ ਨਹੀਂ, ਐਮਸੀ ਵਗੈਰਾ ਜਾਂ ਕੋਈ ਹੋਰ?
ਨਹੀਂ ਜੀ ਨਹੀਂ, ਉਹਨਾਂ ਕੋਲੇ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।
ਇਹ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਮੁਕੱਦਮੇ ਦੀ, ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ। ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋ ਸਕਦਾ ਟਰਾਲੀਆਂ ਦਾ। ਉਹ ਤੁਹਾਡੇ ਸਾਹਮਣੇ ਅਸੀਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕਰਾ ਰਹੇ ਹਾਂ ਜੀਸੀਬੀ ਨਾਲ, ਜੋ ਜੋ ਮਿਲਦਾ ਦੇਖਦੇ ਆਪਾਂ।
ਕੀ ਕੀ ਸਮਾਨ ਮਿਲਿਆ ਹੁਣ ਤੱਕ ਜੀ?
ਹੁਣ ਤਾਂ ਸਿਰਫ ਪੱਤੀਆਂ ਨੇ ਜੀ, ਅਜੇ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਹੀ ਹੈ।
ਇਹ ਟਰਾਲੀ ਦੇ ਨਹੀਂ ਜਾਂ ਹੋਰ ਕਿਸੇ ਚੀਜ਼ ਦੀ?
ਆਹ ਟਰਾਲੀ ਦੀਆਂ ਹੋ ਸਕਦੀਆਂ ਨੇ, ਤੇ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ।
ਕਿਸਾਨ ਕੀ ਮੰਗ ਕਰ ਰਹੇ ਨੇ ਜੀ?
ਕਿਸਾਨ ਤਾਂ ਦੇਖੋ ਇਹ ਮੰਗ ਕਰ ਰਹੇ ਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ। ਉਹ ਬਾਕੀ ਦੇਖਦੇ ਹਾਂ, ਹੁਣ ਖੁਦਾਈ ਚੱਲ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਚੈੱਕ ਹੋ ਜਾਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ।
ਇਹ ਕਿਹਦੀ ਕੋਠੀ ਹੈ ਵੀ ਹੁਣ ਕਿਸ ਦੇ ਖਿਲਾਫ ਮਾਮਲਾ ਦਰਜ ਹੋਊਗਾ?
ਮਾਮਲਾ ਤਾਂ ਮੁਕੱਦਮਾ ਤਾਂ ਪਹਿਲਾਂ ਹੀ ਦਰਜ ਹੈ ਜੀ। ਜਿਹਦੇ ਜਿਹਦੇ ਵੀ ਇਹਦੇ ਵਿੱਚ ਉਹ ਹੋਊਗਾ, ਜਿਹਦਾ ਵੀ ਰੋਲ ਹੋਊਗਾ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੋਂ ਪੁੱਛਗਿੱਛ ਕਰਾਂਗੇ।